ਮੈਂ ਸਤਨਾਮ ਸਿੰਘ ਬਠੋਈ, ਪੱਤਰਕਾਰ, ਐਨਆਰਆਈ ਟੀਵੀ ਚੈਨਲ ਤੋਂ ਕੰਮ ਕਰਦਾ ਤੇ ਅਸੀਂ ਕੱਲ ਕਵਰੇਜ ਕਰ ਰਹੇ ਸੀ ਐਮਸੀ ਚੋਣਾਂ ਦੀ ਪਟਿਆਲਾ ਨਗਰ ਨਿਗਮ ਦੇ। ਪਰ ਜਦੋਂ ਅਸੀਂ ਉਨਾਹਠ ਨੰਬਰ ਗਏ, ਅ, ਦੋ ਬੂਥਾਂ ਤੇ ਹਜੇ ਕਵਰੇਜ ਕਰੀ ਸੀ, ਜਦੋਂ ਆਮ ਆਦਮੀ ਪਾਰਟੀ ਦੇ ਬੂਥ ਕੋਲ ਗਏ ਤਾਂ ਉੱਥੇ MLA ਚੇਤਨ ਜੌੜਾਮਾਜਰੇ ਦੇ PA ਗੁਰਦੇਵ ਟਵਾਣਾ ਨੇ ਮੇਰਾ ਫੋਨ ਖੋਹ ਲਿਆ ਅਤੇ ਮੇਰੇ ਨਾਲ ਬਦਸਲੂਕੀ ਕੀਤੀ, ਮੇਰੇ ਪੱਗ ਨੂੰ ਵੀ ਹੱਥ ਪਾਇਆ ਤੇ ਦੂਜਾ ਮੇਰੇ ਕੈਮਰੇਮੈਨ ਨੂੰ ਬਹੁਤ ਬੁਰੀ ਤਰੀਕੇ ਨਾਲ ਕੁੱਟਿਆ, ਜੋ ਕਿ ਹਸਪੀਟਲ ਵਿੱਚ ਐਡਮਿਟ ਕਰਵਾਇਆ ਰਾਤ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇਹ ਇੰਨੇ ਧੱਕਾਸ਼ਾਹੀ ਕੀਤੀ ਤੇ ਬਾਰ-ਬਾਰ ਕਹਿਣ ਤੇ ਅਸੀਂ ਫੋਨ ਵੀ ਕਿਹਾ ਵੀ ਫੋਨ ਤਾਂ ਵਾਪਸ ਦੇ ਦਿਓ, ਤੇ ਕਾਫੀ ਜ- ਸਾਡਾ ਨੁਕਸਾਨ ਕਰਤਾ। ਰੋਡ ਦੇ ਜੋ ਮਾਈਕ ਸੀਗਾ ਸਾਡਾ, ਮਾਈਕ ਆਈਡੀ, ਉਹ ਭੰਨਤੀ। ਤਾਂ ਉੱਥੇ ਜਦੋਂ ਸਾਰੀ ਗੱਲਬਾਤ ਹੋਈ, ਕਿਸੇ ਤਰ੍ਹਾਂ ਦੀ ਉਹਨਾਂ ਨੇ ਗੱਲ ਨਹੀਂ ਸੁਣੀ ਤੇ ਉਸ ਤੋਂ ਬਾਅਦ ਪੁਲਿਸ ਸਿਵਲ ਲਾਈਨ ਅ, ਜਿਹੜੀ ਆ ਉੱਥੇ ਸ਼ਿਕਾਇਤ ਵੀ ਦਿੱਤੀ ਆ, ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੋ ਰਹੀ। ਪ੍ਰਸ਼ਾਸਨ ਵੀ ਕਿਸੇ ਤਰ੍ਹਾਂ ਦੇ ਵੀ ਜਿਹੜਾ ਹੱਥ ਫੜਦਾ ਨਹੀਂ ਦਿਖਾਈ ਦੇ ਰਿਹਾ। ਸੋ ਮੈਂ ਬੇਨਤੀ ਕਰਦਾ ਆਪ ਸਭ ਨੂੰ ਕਿ ਸਾਡਾ ਸਾਥ ਦਿੱਤਾ ਜਾਵੇ। ਜਦੋਂ ਮੀਡੀਆ ਤੇ ਹੀ ਹੁਣ ਇਸ ਤਰੀਕੇ ਨਾਲ ਹਮਲੇ ਹੋ ਰਹੇ ਆ ਤਾਂ ਫਿਰ ਬਚਿਆ ਹੀ ਕੀ ਹੈ?